ਸ਼੍ਰੀ Chamkaur Sahib ਮਾਰਗ ਤੇ ਇੱਕ ਮਹਿੰਦਰਾ ਪਿਕਅਪ ਗੱਡੀ ਅਤੇ ਟਾਟਾ ਚਾਰ ਸੌ ਸੱਤ ਟੈਂਪੂ ਦੀ ਟੱਕਰ ਦੌਰਾਨ ਦੋ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਲਗਭਗ ਪੈਂਤੀ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਬੀਤੀ ਰਾਤ ਹੋਏ ਇਸ ਹਾਦਸੇ ਦੇ ਵਿੱਚ ਜ਼ਖਮੀ ਲੋਕਾਂ ਨੂੰ Ropar ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਪੰਜ ਗੰਭੀਰ ਲੋਕਾਂ ਨੂੰ PGI ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਹਾਦਸੇ ਦਾ ਸ਼ਿਕਾਰ ਹੋਏ ਪਿਕਅਪ ਸਵਾਰ ਲੋਕ ਇੱਕ ਭੱਠੇ ਤੇ ਕੰਮ ਕਰਦੇ ਹਨ ਤੇ ਖੁਰਾਲਗੜ੍ਹ ਸਾਹਿਬ ਅਤੇ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਤੋਂ ਬਾਅਦ ਵਾਪਸ ਪਰਤ ਰਹੇ ਸਨ ਕਿ ਇਹ ਹਾਦਸਾ ਉਹਨਾਂ ਦੇ ਨਾਲ ਵਾਪਰਿਆ।
ਹੈ, ਕਿੰਨੇ ਪੇਸ਼ੈਂਟ ਹੈ ਤੇ ਕਿਆ ਹਾਲਾਤ ਉਹਨਾਂ ਦੇ?
ਰਾਤੀ ਜਿਹੜਾ ਅੱਧੀ ਰਾਤ ਤੋਂ ਬਾਅਦ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। Ropar ਦੇ Chamkaur Sahib Road 'ਤੇ ਇੱਕ ਟਾਟਾ ਚਾਰ ਸੌ ਸੱਤ ਤੇ ਇੱਕ ਹੋਰ ਜਿਹੜੀ ਮਹਿੰਦਰਾ ਪਿਕਅਪ ਆ, ਉਹਦੇ ਵਿੱਚ ਆਹਮਣੋ ਸਾਹਮਣੇ ਟੱਕਰ ਹੋਈ ਹੈ। ਜੋ ਸਾਨੂੰ ਸੂਚਨਾ ਮਿਲੀ, ਉਹਦੇ ਵਿੱਚ ਤੀਹ ਤੋਂ ਪੈਂਤੀ ਜਿਹੜੇ ਮਰੀਜ਼ ਫੱਟੜ ਹਾਲਤ ਵਿੱਚ ਇਸ ਇਸ ਹਸਪੀਟਲ ਵਿੱਚ ਲਿਆਂਦੇ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਡੈੱਡ ਸੀਗਾ ਅਤੇ ਉਨ ਉਹ ਜਿਹੜੇ ਪੇਸ਼ੈਂਟ ਆ ਸਾਡੀ ਟੀਮ ਵੱਲੋਂ ਦੇਖੇ ਗਏ। ਇਮੀਡੀਏਟਲੀ ਜਿਹੜੇ ਡਾਕਟਰ ਸੀਗੇ ਹੋਰ, ਉਹਨਾਂ ਨੂੰ ਕਾਲ ਕੀਤੀ ਗਈ ਅਤੇ ਉਹ ਵਿਦਇਨ ਮਿੰਟਸ ਸਾਡੇ ਐਮਰਜੈਂਸੀ ਦੇ ਵਿੱਚ ਆ ਗਏ ਅਤੇ ਉਹਨਾਂ ਸਾਰਿਆਂ ਨੇ ਰਲ ਕੇ, ਤਿੰਨ ਚਾਰ ਡਾਕਟਰਾਂ ਨੇ, ਸਟਾਫ ਨਰਸ ਨੇ ਅਤੇ ਹੋਰ ਇਹ ਜਿਹੜੇ ਪੇਸ਼ੈਂਟ ਅਟੈਂਡ ਕੀਤੇ ਅਤੇ ਇਹਨਾਂ ਦੇ ਵਿੱਚੋਂ ਪੰਜ ਕੁ ਮਰੀਜ਼ ਐਸੇ ਸੀ ਜਿਨ੍ਹਾਂ ਦੀ ਹਾਲਤ ਜ਼ਿਆਦਾ ਸੀਰੀਅਸ ਸੀਗੀ, ਜਿਵੇਂ ਕਿ ਉਹਨਾਂ ਨੂੰ ਚੈਸਟ ਇੰਜਰੀ ਸੀਗੀ ਜਾਂ ਹੋਰ ਕੋਈ ਹਿੱਪ ਫ੍ਰੈਕਚਰ ਜਿਹੜੇ ਕਮਿਊਨੀਕੇਟਿਡ, ਉਹ ਜਿਹੜੇ ਆ ਉਹਨਾਂ ਨੂੰ ਸਾਨੂੰ ਚੰਡੀਗੜ੍ਹ ਰੈਫਰ ਕਰਨਾ ਪਿਆ ਅਤੇ ਉਹ ਰੈਫਰ ਕੀਤੇ ਅਤੇ ਬਾਕੀ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਸਾਰੇ ਇੱਥੇ ਮੈਨੇਜ ਕੀਤੇ ਅਤੇ ਉਹਨਾਂ ਦੇ ਐਕਸਰੇ ਵਗੈਰਾ ਜੋ ਵੀ ਸੀ ਰਾਤ ਨੂੰ ਹੀ ਕਰਕੇ ਅਸੀਂ ਉਹਨਾਂ ਦਾ ਜਿਹੜਾ ਇਲਾਜ ਸ਼ੁਰੂ ਕੀਤਾ ਅਤੇ ਇਸ ਸੰਬੰਧ ਦੇ ਵਿੱਚ ਅਸੀਂ ਜੋ ਆਪਣੇ ਵੱਲੋਂ ਵੱਧ ਤੋਂ ਵੱਧ ਕਰ ਰਹੇ ਸੀ ਉਹ ਕੀਤਾ ਹੈਗਾ ਅਤੇ ਕਾਫੀ ਮਰੂ ਮਰੀਜ਼ ਵੀ ਜਿਹੜੇ ਆ ਆਰਾਮ ਮਹਿਸੂਸ ਕਰ ਰਹੇ। ਜਿਹੜੀ ਇੱਕ ਡੈਥ ਸੀਗੀ ਉਹ ਤਾਂ ਬਰੋਡ ਡੈਡ ਸੀਗੀ ਅਤੇ ਇੱਕ ਲੇਡੀ ਸੀਗੀ ਜਿਹੜੀ ਆਈ ਸੀ, ਉਹ ਕਾਫੀ ਸੀਰੀਅਸ ਹਾਲਤ ਵਿੱਚ ਗੈਸਪਿੰਗ ਕੰਡੀਸ਼ਨ ਵਿੱਚ ਸੀਗੀ। ਉਹਦੇ ਇੱਥੇ ਪਹੁੰਚਣ ਤੋਂ ਕੁਝ ਮਿੰਟਾਂ ਬਾਅਦ ਹੀ ਉਹਦੀ ਜਿਹੜੀ ਡੈਥ ਆ ਹੋ ਗਈ ਸੀ।
ਮੈਂ ਡਾਕਟਰ ਸੰਦੀਪ ਮਾਵੀ, ਸਿਵਲ ਹਸਪਤਾਲ ਰੂਪਨਗਰ ਤੋਂ। ਰਾਤੀ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ ਤਕਰੀਬਨ ਇੱਕ ਦੋ ਵਜੇ ਦੇ ਕਰੀਬ, ਜਿਹਦੇ ਵਿੱਚ ਇੱਕ ਨੈਣਾ ਦੇਵੀ ਤੋਂ ਸ਼ਰਧਾਲੂ ਵਾਪਸ ਆ ਰਹੇ ਸੀ। ਉਹਨਾਂ ਦੇ ਵਿੱਚ ਇੱਕ ਸਬਜ਼ੀਆਂ ਵਾਲਾ ਚਾਰ ਸੌ ਸੱਤ ਦਾ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਲਗਭਗ ਸਾਡੇ ਕੋਲ ਐਮਰਜੈਂਸੀ 'ਚ ਰਾਤ ਨੂੰ ਤਕਰੀਬਨ ਚਾਲੀ ਬਿਆਲੀ ਕੁ ਮਰੀਜ਼ ਆਏ ਸੀਗੇ, ਜਿਨ੍ਹਾਂ ਵਿੱਚੋਂ ਤਕਰੀਬਨ ਦੋ ਕੇਸ ਹੈ ਜਿਨ੍ਹਾਂ ਦੀ ਆਪਣਾ ਡੈਥ ਹੋ ਚੁੱਕੀ ਹੈ। ਬਾਕੀ ਚਾਰ ਪੰਜ ਜਣੇ ਸੀਰੀਅਸ ਬਹੁਤ ਜ਼ਿਆਦਾ ਸੀ, ਜਿਨ੍ਹਾਂ ਨੂੰ ਮੌਕੇ 'ਤੇ PGI ਭੇਜ ਦਿੱਤਾ ਹੋਇਆ। ਕੁਛ ਪੇਸ਼ੈਂਟ ਜਿਨ੍ਹਾਂ ਦੇ ਸੱਟਾਂ ਘੱਟ ਸੀ, ਉਹਨਾਂ ਦੀ ਛੁੱਟੀ ਹੋ ਗਈ ਹੈ, ਪਰ ਸਾਡੇ ਕੋਲ ਇੱਥੇ ਤਕਰੀਬਨ ਸਤਾਰਾਂ ਮਰੀਜ਼ ਜਿਹੜੇ ਹੈਗੇ ਆ, ਉਹਨਾਂ ਦਾ ਐਮਰਜੈਂਸੀ ਵਿੱਚ ਇਲਾਜ ਚੱਲ ਰਿਹਾ ਹੈ।
ਹੋਏ ਨੇ।
ਬਰੋਡ ਡੈੱਡ ਸੀਗੇ ਜੀ।
ਤੇ ਕੋਈ ਨਾਮ ਵਗੈਰਾ ਪਤਾ ਲੱਗਿਆ ਕਿੱਥੋਂ ਦੇ ਨੇ?
ਨਾਮ ਸਾਰੇ ਉੱਥੇ ਦੇ ਹੀ ਹੈ, ਭੱਠੇ ਦੇ ਹੈਗੇ ਆ, ਗਦਰਾਮ ਭੱਠੇ ਦੇ ਵਰਕਰ ਆ ਉੱਥੇ ਦੇ।
ਇੱਕ ਜਿਹੜਾ ਦੂਸਰੀ ਗੱਡੀ ਦਾ ਚਾਲਕ ਸੀ, ਉਹਦਾ ਨਾਮ ਰਿਕਾਰਡ 'ਚੋਂ ਦੇਖ ਕੇ ਪਤਾ ਚੱਲ ਜਾਏਗਾ, ਉਹ ਇੱਕ ਉਹਨਾਂ ਦੀ ਡੈਥ।
ਜਿਹੜੇ PGI ਰੈਫਰ ਕਰੇ ਨੇ, ਉਹ ਕਿੰਨੇ ਮਰੀਜ਼ ਨੇ?
PGI ਪੰਜ ਮਰੀਜ਼ ਰੈਫਰ ਹੋਏ ਆ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਆ ਜੀ।
ਜੀ, ਕੀ ਨਾਮ ਹੈ ਤੇ ਐਕਸੀਡੈਂਟ ਹੋਇਆ, ਕਿੱਥੇ ਹੋਇਆ ਹੈਗਾ ਕੱਲ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੱਪੂ ਹੈ ਜੀ, ਗਦਾਮ ਪੱਠੇ ਪਰ ਰਹਿੰਦਾ ਹੈ ਜੀ।
ਰਾਤ ਐਕਸੀਡੈਂਟ ਹੋਇਆ, ਕੀ ਹੋਇਆ ਮਾਮਲਾ ਸਾਰਾ?
ਐਕਸੀਡੈਂਟ ਹੋਇਆ ਜੀ, यहाँ ਖੈਰਾਲਗੜ੍ਹ ਮੱਥਾ ਟੇਕਣ ਗਏ ਥੇ ਜੀ, ਫਿਰ ਦੁਬਾਰਾ ਨੈਣਾ ਦੇਵੀ ਗਏ ਜੀ ਮੱਥਾ ਟੇਕਣ।
ਹੂੰ। ਹਾਂਜੀ।
आती दफा जो नवे शहर चौक है, इससे आगे एक्सीडेंट होगा सब्जी वाली ਗੱਡੀ से जी।
ਕਿੰਨੇ ਬੰਦੇ ਸੀ ਗੱਡੀ 'ਚ ਤੁਸੀਂ?
ਗੱਡੀ ਪਰ ਤੀਹ ਪੈਂਤੀ ਬੰਦੇ ਥੇ, ਤੀਹ ਤੀਹ ਬੱਤੀ ਕਰੀਬ ਹੋਣੇ।
ਅੱਛਾ, ਕਿ- ਕਿੰਨੇ ਕੁ ਜ਼ਖਮੀ ਹੋਏ ਆ?
ਸਾਰੇ ਬੰਦੋਂ ਦਾ ਚੋਟ ਹੈਗੀ ਜੀ। एक की डेथ होगी जी, बाकी के पैर ਲੱਤਾਂ टूट रही तीन चार बंदों की।
ਤੇ ਜਿਹਦੀ ਡੈਥ ਹੋਈ ਆ, ਉਹ ਬੰਦਾ ਕਿੱਥੇ ਦਾ ਰਹਿਣ ਵਾਲਾ?
वो हिनवाड़े ਦਾ ਹੈ, ਯੂਪੀ ਦਾ ਜੀ।
ਇੱਥੇ ਕਿੱਥੇ ਕੰਮ ਕਰਦੇ ਸੀ ਤੁਸੀਂ?
ਗਦਰਾਮ ਕਲਾ ਹੈ ਜੀ, ਚਮਕੌਰ।
ਭੱਠੇ ਤੇ ਕੰਮ ਕਰਦੇ?
ਹਾਂ ਜੀ, ਭੱਠੇ ਦਾ ਕੰਮ ਕਰਦੇ ਜੀ।
ਅੱਛਾ, Police ਪ੍ਰਸ਼ਾਸਨ ਕੋਈ ਪੁੱਜਿਆ ਸੀ ਮੌਕੇ ਤੇ ਕਿ ਆਪੇ ਹਸਪੀਟਲ ਆਏ ਤੁਸੀਂ?
ਕੋਈ ਨਹੀਂ, ਹਾਂ ਜੀ, ਆਪੇ ਹੀ ਆਏ ਜੀ।
ਤੇ ਮੰਗ ਕੀ ਕਰ ਰਹੇ ਪ੍ਰਸ਼ਾਸਨ ਤੋਂ ਹੁਣ?
ਜੀ ਹੈ ਇਲਾਜ ਹੈ ਜੀ ਇਨਕੀ।
ਅੱਛਾ, ਜਿਹੜਾ ਬੰਦਾ ਅੱਗੇ ਹੋਈ ਹੈ?
ਹਸਪੀਟਲ ਦੇ ਅੰਦਰ ਹੀ ਆ ਕੇ ਹੋਈ ਜੀ।
ਇੱਥੇ ਹੀ।